ਨੌਜਵਾਨ ਜਿਹੜਾ ਕੁਛ 1 ਘੰਟੇ ਵਿੱਚ ਹੀ ਪੂਰੇ ਵਰਲਡ ਵਿੱਚ ਛਾ ਗਿਆ ਸੀ। ਪੰਜਾਬ ਦੇ ਲੋਕਾਂ, ਹਰਿਆਣੇ ਦੇ ਲੋਕਾਂ, ਭਾਰਤੀ ਕਿਸਾਨਾਂ ਸਭ ਨੇ ਉਹਨੂੰ ਮਤਲਬ ਉਦੋਂ ਬੜੀ ਸਪੋਰਟ ਕੀਤੀ ਸੀ ਕਿ ਬਹੁਤ ਮਤਲਬ ਨੌਜਵਾਨ ਨੇ ਬਹਾਦਰੀ ਦਾ ਕੰਮ ਕੀਤਾ ਆ। ਪਰ ਅੱਜ ਉਹ ਬੰਦਾ ਯਾਰ ਚੰਗੀ ਹਾਲਤ ਵਿੱਚ ਨਹੀਂ ਹੈਗਾ। ਕਾਫੀ ਜਗ੍ਹਾ ਕਦੀ ਦੱਸਦੇ ਉਹਨੂੰ ਪਤਾ ਨਹੀਂ, ਹੁਣ ਖਬਰਾਂ ਜਿਹੜੀਆਂ ਬਾਹਰ ਆ ਰਹੀਆਂ, ਬਹੁਤ ਕੁੱਟਮਾਰ ਕੀਤੀ, ਬਰਫਾਂ ਦੀਆਂ ਸਿੱਲੀਆਂ ਤੇ ਪਾਇਆ, ਚੱਡੇ ਪਾੜੇ, ਇਹੋ ਜਿਹੀਆਂ ਗੱਲਾਂ ਆਉਂਦੀਆਂ ਸਾਹਮਣੇ। ਪਰ ਹੁਣ ਯਾਰ ਕੋਈ ਵੀ ਬੰਦਾ ਉਹਦੀ ਕੋਈ ਵਾਇਸ ਹੋਈ ਨਹੀਂ ਲੈ ਰਿਹਾ, ਇਹ ਗੱਲਾਂ ਸੱਚ ਆ, ਝੂਠ ਆ ਜਾਂ ਕੀ ਆ, ਹੈ ਨਾ? ਕੋਈ ਵੀ ਉਹਦੇ ਪਿੱਛੇ ਖੜਾ ਨਹੀਂ ਹੋਇਆ। ਇੱਕ ਭਾਨਾ ਸਿੱਧੂ ਥੋੜਾ ਜਿਹਾ ਮਤਲਬ ਇੱਕ ਵੀਡੀਓ ਪਾਇਆ, ਉਸ ਤੋਂ ਇਲਾਵਾ ਕੋਈ ਵੀ ਬੰਦਾ ਉਹਦੀ ਸਪੋਰਟ ਨਹੀਂ ਕਰ ਰਿਹਾ, ਕੋਈ ਵੀ ਕਿਸਾਨ ਬੰਦੀ ਉਹਦੇ ਵਾਸਤੇ ਖੜੀ ਨਹੀਂ ਹੋਈ। ਯਾਰ ਸਾਨੂੰ ਪੰਜਾਬ ਦੇ ਲੋਕਾਂ ਨੂੰ ਨਾ ਇਹ ਬੜੀ ਇਹ ਕਿਹਾ ਕਿ ਜੇ ਬੰਦਾ ਮਾੜਾ ਜਿਹਾ ਮਾਰਕੀਟ 'ਚ ਆਉਂਦਾ ਜਾਂ ਕੋਈ ਉਹੋ ਜਿਹਾ ਕੰਮ ਕਰਦਾ ਤੇ ਉਹ ਬੱਲੇ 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 ਕਰ ਦਿੰਦੇ ਆ। ਪਰ ਹੁਣ ਅੱਜ ਉਹਦੀ ਹਾਲਤ ਖਰਾਬ ਆ ਤੇ ਅੱਜ ਯਾਰ ਕੋਈ ਵੀ ਉਹਦੀ ਸਪੋਰਟ ਵਿੱਚ ਪੰਜਾਬ ਤੋਂ ਜਾਂ ਕਿਤੋਂ ਵੀ ਖੜਾ ਨਹੀਂ ਹੋ ਰਿਹਾ, ਹਰਿਆਣੇ ਚੋਂ ਖੜਾ ਨਹੀਂ ਹੋ ਰਿਹਾ। ਕੀ ਕਾਰਨ ਆ? ਉਹ ਅੰਦਰ ਕਾਹਤੋਂ ਆ, ਕੇਸ ਕਾਹਦੇ ਆ, ਕੀ ਆ, ਕਿਸੇ ਨੂੰ ਕੁਛ ਨਹੀਂ ਪਤਾ। ਕੋਈ ਵੀਡੀਓ ਨਹੀਂ ਚੱਜ ਦਾ ਪੈ ਰਿਹਾ ਜਿਸ 'ਚ ਪਤਾ ਲੱਗ ਸਕੇ ਕਿ ਕਾਰਨ ਕੀ ਆ। ਕੋਈ ਬੰਦਾ ਨਹੀਂ ਸਾਹਮਣੇ ਆ ਕੇ ਬੋਲ ਰਿਹਾ। ਤੇ ਯਾਰ ਇੱਕ ਨੌਜਵਾਨ ਤੇ ਇੱਕ ਬੜੀ ਵੱਡੀ ਬਿਪਤਾ ਪਈ ਹੋਈ ਆ। ਕਿਸੇ ਟਾਈਮ ਕਿਸਾਨੀ ਮੋਰਚੇ ਵਿੱਚ ਇਹ ਪੰਜਾਬੀ ਲੋਕਾਂ ਦਾ ਹੀਰੋ ਸੀ, ਪੰਜਾਬੀ ਲੋਕਾਂ ਨੇ ਇਹਨੂੰ ਹੀਰੋ ਬਣਾਇਆ ਸੀ ਤੇ ਐਡੀ ਛੇਤੀ ਪੰਜਾਬ ਦੇ ਲੋਕ ਪਿੱਛੇ ਹਟ ਜਾਣਗੇ, ਸਮਝ ਤੋਂ ਬਾਹਰ ਆ। ਕਿਉਂਕਿ ਯਾਰ ਕਿਸੇ ਨੂੰ ਹੀਰੋ ਬਣਾ ਦੇਣਾ ਤੇ ਬਾਅਦ ਉੱਤੇ ਕਸ਼ਟ ਆਉਣੇ ਤੇ ਜਨਤਾ ਪਿੱਛੇ ਹਟ ਜਾਣੀ, ਇਹ ਵੀ ਗੱਲ ਕੋਈ ਮਤਲਬ ਸਹੀ ਗੱਲ ਨਹੀਂ ਹੈਗੀ। ਤੇ ਕਾਫੀ ਟਾਈਮ ਤੋਂ ਉਹਦੇ ਜਿਹੜੇ ਮਾੜੇ ਹਾਲਾਤ ਚੱਲ ਰਹੇ, ਉਸ ਹਿਸਾਬ ਨਾਲ ਯਾਰ ਪੰਜਾਬ ਦੇ ਲੋਕ ਉਹਦਾ ਸਾਥ ਨਹੀਂ ਦੇ ਰਹੇ। ਤੇ ਮੇਰੀ ਬੇਨਤੀ ਆ ਵੀਰਾਂ ਭਰਾਵਾਂ ਨੂੰ, ਭਾਈ ਹੀਰੋ ਆ ਪੰਜਾਬ ਦਾ ਬੰਦਾ, ਉਹਦਾ ਸਾਥ ਦੇਵੋ, ਉਹਦੀ ਸਪੋਰਟ ਕਰੋ ਤੇ ਇਕੱਠੇ ਹੋ ਕੇ। ਜਦੋਂ ਭਾਨਾ ਸਿੱਧੂ ਅੰਦਰ ਗਿਆ ਸੀ, ਕਿਵੇਂ ਲੋਕਾਂ ਨੇ ਮਤਲਬ ਸਾਥ ਦਿੱਤਾ ਸੀ, ਬਾਹਰ ਆਏ, ਧਰਨੇ ਲਾ ਤੇ, ਜਾਮ ਲਾ ਤੇ। ਪਰ Navdeep water cannon ਵਾਲੇ ਦੇ ਯਾਰ ਵਾਸਤੇ ਕੋਈ ਵੀਡੀਓ ਵੀ ਨਹੀਂ ਪੈ ਰਿਹਾ, ਕੋਈ ਖਬਰ ਤੱਕ ਦੇਣ ਨੂੰ ਤਿਆਰ ਨਹੀਂ ਹੈਗਾ। ਇਹਦਾ ਕੀ ਕਾਰਨ ਆ ਵੀਰੋ, ਇਹ ਮੈਨੂੰ ਪਤਾ ਨਹੀਂ, ਪਰ ਜੋ ਵੀ ਆ ਮੈਨੂੰ ਗਲਤ ਜਿਹਾ ਲੱਗਾ, ਇਸ ਵਾਸਤੇ ਮੈਂ ਇਹ ਵੀਡੀਓ 'ਚ ਬੋਲ ਰਿਹਾ ਆ। ਧੰਨਵਾਦ ਵੀਰੋ, ਧੰਨਵਾਦ। ਸਾਥ ਦਿਓ ਬੰਦੇ ਦਾ ਯਾਰ, ਸਪੋਰਟ ਕਰੋ। ਜੋ ਵੀ ਉੱਤੇ ਕੇਸ ਜੋ ਵੀ ਆ ਯਾਰ, ਬੰਦਾ ਆਪਣੀ ਜ਼ਿੰਦਗੀ ਜੀਵੇ, ਕਿਸਾਨ ਬੰਦਾ ਆ, ਕੋਈ ਲੈਂਡਲੋਰਡ ਨਹੀਂ ਹੈਗਾ, ਕੋਈ ਦੋ ਨੰਬਰੀਆ ਨਹੀਂ ਹੈਗਾ, ਕੋਈ ਖੁੱਲ੍ਹੇ ਪੈਸੇ ਵਾਲਾ ਨਹੀਂ ਹੈਗਾ, ਹੈ ਨਾ? ਤੇ ਕਿਸਾਨ ਆ, ਕਿਸਾਨ ਟਾਈਪ ਬੰਦੇ ਦੀ ਜ਼ਿੰਦਗੀ ਇੱਕ ਵਾਰ ਡਿਸਟਰਬ ਹੋ ਜਾਂਦੀ ਆ, ਬਾਅਦ 'ਚ ਸੈੱਟ ਨਹੀਂ ਹੁੰਦੀ। ਤੇ ਬਾਈ ਆਪਣੀ ਅਗਲਾ ਜ਼ਿੰਦਗੀ ਵਧੀਆ ਜੀਵੇ, ਹੈ ਨਾ? ਕਿਉਂਕਿ ਕਿਸਾਨੀ ਮੋਰਚੇ ਵਾਸਤੇ ਹੀ ਉਹਨੇ ਸੰਘਰਸ਼ ਕੀਤਾ ਸੀ, ਸਟਰਗਲ ਕੀਤਾ ਸੀ, ਤੇ ਜੇ ਅੱਜ ਕਿਸਾਨ ਹੀ ਪਿੱਛੇ ਹੋ ਜਾਣਗੇ ਤੇ ਫੇਰ ਕੋਈ ਗੱਲ ਨਹੀਂ ਹੈਗੀ। ਬਹੁਤ ਬਹੁਤ ਧੰਨਵਾਦ ਵੀਰੋ, ਬਹੁਤ ਬਹੁਤ ਧੰਨਵਾਦ।